ਸਰਹੱਦੀ ਕਸਬੇ ਬਮਿਆਲ ਵਿੱਚ ਪੰਦਰਾਂ ਅਗਸਤ ਤੇ ਕਰਵਾਈ ਗਈ ਚੌਥੀ ਮੈਰਾਥਨ ਦੌੜ। ਨੌਜਵਾਨ ਲੜਕਿਆਂ ਤੇ ਲੜਕੀਆਂ ਨੇ ਲਿਆ ਭਾਗ। ਕੈਬਨਿਟ ਵਜ਼ੀਰ ਲਾਲਚੰਦ ਕਟਾਰੂਚੱਕ ਹੁਰਾਂ ਦੇ ਪੀਏ ਵਿਕਾਸ ਨੇ ਕੀਤੀ ਸ਼ਿਰਕਤ। ਲੈਫਟੀਨੈਂਟ ਕਰਨਲ ਸਚਿਨ ਚੌਹਾਨ, ਮੇਜਰ ਰਵੀ ਕੁਮਾਰ, ਮਹੰਤ ਸ੍ਰੀ ਰਾਮ ਦਾਸ ਜੀ ਨੇ ਕੀਤੀ ਨੌਜਵਾਨਾਂ ਦੀ ਖੂਬ ਹੌਸਲਾ ਅਫਜ਼ਾਈ। ਪਠਾਨਕੋਟ ਦੇ ਸਰਹੱਦੀ ਕਸਬੇ ਬਮਿਆਲ ਦੇ ਮਸਲ ਹੈੱਡ ਕਲੱਬ ਵੱਲੋਂ ਪ੍ਰਧਾਨ ਮੁਕੇਸ਼ ਸ਼ਰਮਾ ਦੀ ਅਗਵਾਈ ਹੇਠ ਪੰਦਰਾਂ ਅਗਸਤ ਨੂੰ ਅੱਜ ਚੌਥੀ ਮੈਰਾਥਨ ਦੌੜ ਦਾ ਆਯੋਜਨ ਬਹੁਤ ਹੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਦੌੜ ਵਿੱਚ ਵਜ਼ੀ- ਕੈਬਨਿਟ ਵਜ਼ੀਰ ਸ੍ਰੀ ਲਾਲਚੰਦ ਕਟਾਰੂਚੱਕ ਹੁਰਾਂ ਦੇ ਪੀਏ ਨੌਜਵਾਨ ਆਗੂ ਵਿਕਾਸ ਵੀ ਪੁੱਜੇ ਤੇ ਇਸ ਉਪਰਾਲੇ ਦੀ ਭਰਪੂਰ ਸਿਫਤ ਕੀਤੀ ਤੇ ਆਖਿਆ ਕਿ ਨੌਜਵਾਨਾਂ ਨੂੰ ਭੈੜੀਆਂ ਅਲਾਮਤਾਂ ਛੱਡ ਖੇਡਾਂ ਤੇ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਲੈਫਟੀਨੈਂਟ ਕਰਨਲ ਸਚਿਨ ਚੌਹਾਨ, ਮੇਜਰ ਰਵੀ ਕੁਮਾਰ, ਮਹੰਤ ਸ੍ਰੀ ਰਾਮ ਦਾਸ ਨੇ ਵੀ ਨੌਜਵਾਨਾਂ ਦੀ ਖੂਬ ਹੌਸਲਾ ਅਫਜ਼ਾਈ ਕੀਤੀ। ਸਮਾਗਮ ਦੀ ਸ਼ੁਰੂਆਤ ਤੋਂ ਪਹਿਲਾਂ ਹਵਨ ਜੱਗ ਵੀ ਕਰਵਾਇਆ ਗਿਆ ਤੇ ਸਮੁੱਚੇ ਦੇਸ਼ ਵਾਸੀਆਂ ਦੀ ਮੰਗਲ ਕਾਮਨਾ ਦੀ ਅਰਦਾਸ ਅਰਜ਼ੋਈ ਵੀ ਕੀਤੀ ਗਈ। ਰਾਸ਼ਟਰੀ ਗਾਨ ਵੀ ਗਾਇਆ ਗਿਆ। ਦੱਸ ਦਈਏ ਕਿ ਇਸ ਮੈਰਾਥਨ ਦੌੜ ਵਿੱਚ ਹਰਿਆਣਾ, ਅੰਮ੍ਰਿਤਸਰ, ਪਠਾਨਕੋਟ ਦੇ ਨੌਜਵਾਨਾਂ ਨੇ ਵੀ ਭਾਗ ਲਿਆ। ਇਹ ਮੈਰਾਥਨ ਦੌੜ ਜਨਿਆਲ ਪੁਲ ਤੋਂ ਬਮਿਆਲ ਤੇ ਆਈਟੀਆਈ ਬਮਿਆਲ ਤੱਕ ਕਰਵਾਈ ਗਈ। ਨੌਜਵਾਨਾਂ ਦਾ ਉਤਸ਼ਾਹ ਦੇਖਣ ਯੋਗ ਸੀ। ਤਿਰੰਗੇ ਝੰਡੇ ਨੂੰ ਵੀ ਸਲਾਮੀ ਦਿੱਤੀ ਗਈ ਤੇ ਭਾਰਤ ਮਾਤਾ ਦੀ ਜੈ ਨਾਲ ਸਾਰਾ ਸਰਹੱਦੀ ਖੇਤਰ ਹੀ ਗੂੰਜਦਾ ਰਿਹਾ। ਟਾਪ ਤੇ ਆਏ ਨੌਜਵਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਨੌਜਵਾਨ ਆਗੂ ਸਰਪੰਚ ਮਨੀਸ਼ ਗੁਪਤਾ ਉਰਫ ਛੋਟੂ ਤੇ ਕਲੱਬ ਦੇ ਅਹੁਦੇਦਾਰਾਂ ਵੱਲੋਂ ਪੁੱਜੇ ਮਹਿਮਾਨਾਂ ਦਾ ਨਿੱਘਾ ਖੈਰ ਮਕਦਮ ਵੀ ਕੀਤਾ ਗਿਆ। ਕੈਬਨਿਟ ਵਜ਼ੀਰ ਲਾਲਚੰਦ ਕਟਾਰੂਚੱਕ ਨੇ ਭੇਜੇ ਆਪਣੇ ਸੁਨੇਹੇ ਵਿੱਚ ਕਿਹਾ ਕਿ ਕਲੱਬ ਦਾ ਇਹ ਉਪਰਾਲਾ ਬੇਹੱਦ ਪ- ਪ੍ਰਸ਼ੰਸਾਯੋਗ ਹੈ ਤੇ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਰਕੇਸ਼ ਸ਼ਰਮਾ, ਬੰਟੀ ਸੋਹਲ, ਅਮਿਤ ਕੁਮਾਰ, ਰਾਣਾ ਸਿੰਘ, ਰਜਤ ਸਿੰਘ, ਵਿਪਨ ਕੁਮਾਰ, ਪਿਊਸ਼ ਮਹਾਜਨ, ਬਮਿਆਲ ਚੌਂਕੀ ਇੰਚਾਰਜ ਵਿਜੇ ਕੁਮਾਰ, ਨੀਰਜ ਮਹਾਜਨ, ਗਗਨ ਸ਼ਰਮਾ, ਸਤੀਸ਼ ਮਹਾਜਨ ਤੇ ਬਰਿੰਦਰ ਸਿੰਘ ਆਦਿ ਨੇ ਇਸ ਮੌਕੇ ਤੇ ਅਣਥੱਕ ਸੇਵਾ ਨਿਭਾਈ।
ਸਾਰੇ ਹਲਕਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਅੱਜ ਦੀ ਜਿਹੜਾ ਇਹ ਇੰਡੀਪੈਂਡੈਂਸ ਡੇ ਹੈ, ਇਹਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਅੱਜ ਫਿਰ ਮੈਂ ਮਾਨਯੋਗ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਬਮਿਆਲ ਪਿੰਡ ਦਾ ਦੌਰਾ ਕੀਤਾ। ਇੱਥੇ ਇੱਕ ਮਸਲ ਹੈਡ ਯੂਥ ਕਲੱਬ ਨੇ ਇੱਕ ਮੈਰਾਥਨ ਰੇਸ ਆਰਗੇਨਾਈਜ਼ ਕੀਤੀ ਸੀ। ਰਕੇਸ਼ ਹੋਣਾ ਅ, ਰਕੇਸ਼ ਹੋਣਾ ਅ, ਮੁਕੇਸ਼ ਮੁਕੇਸ਼ ਸ਼ਰਮਾ ਉਹਨਾਂ ਦਾ ਨਾਮ ਹੈ, ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤੀ ਸੀ।
ਮੁਕੇਸ਼।
ਲਗਭਗ ਚਾਲੀ ਤੋਂ ਪੰਤਾਲੀ ਪਿੰਡਾਂ ਦੇ ਨੌਜਵਾਨਾਂ ਨੇ, ਬੱਚਿਆਂ ਨੇ ਇਸ ਰੇਸ ਦੇ ਵਿੱਚ ਪਾਰਟਿਸਪੇਟ ਕੀਤਾ ਔਰ ਲਗਭਗ ਇਹ ਸਾਢੇ ਤਿੰਨ ਕਿਲੋਮੀਟਰ ਦਾ ਇਹ ਸਫ਼ਰ ਸੀਗਾ, ਜਿਹੜਾ ਹਰ ਇੱਕ ਬੱਚੇ ਨੇ ਤੈਅ ਕੀਤਾ। ਫਸਟ ਆਉਣ ਵਾਲਾ ਬੱਚਾ ਜਿਹੜਾ ਹੈਗਾ, ਉਹ ਹੈਗਾ ਹਰਿਆਣਾ ਦਾ, ਸੰਦੀਪ ਕੁਮਾਰ ਉਹਦਾ ਨਾਮ ਹੈ। ਔਰ ਦੋ ਬੱਚੇ ਸਾਡੇ ਹਲਕੇ ਦੇ ਸੀਗੇ, ਚੇਲਾਮ ਦਾ ਸ਼ਕਰਗੜ੍ਹ ਦੇ, ਇੱਕ ਤਾਸ਼ ਦਾ ਮੁੰਡਾ ਸੀਗਾ। ਔਰ ਉਸੇ ਤਰ੍ਹਾਂ ਤੇ ਕੁੜੀਆਂ ਵੀ ਕਿਲਪੁਰ ਦੀ ਸੀਗੀ ਤਿੰਨੋਂ, ਜਿਨ੍ਹਾਂ ਨੇ ਫਸਟ, ਸੈਕੰਡ, ਥਰਡ ਪੋਜੀਸ਼ਨ ਹਾਸਲ ਕੀਤੀ ਹੈ। ਮੈਂ ਇਸ ਬੱਚਿਆਂ ਨੂੰ ਇਨ ਬੱਚਿਆਂ ਨੂੰ ਜਿਨ ਅ, ਜਿਹੜੇ ਵੀ ਮੁੰਡਿਆਂ ਨੇ ਇਸ ਮੈਰਾਥਨ ਰੇਸ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਮੈਂ ਦਿਲ ਦੀ ਗਹਿਰਾਈਆਂ ਨੂੰ ਅ, ਉਹਨਾਂ ਨੂੰ ਮੁ- ਮੁਬਾਰਕਬਾਦ ਦਿੰਦਾ, ਇਸ ਦਿਨ ਦੀਆਂ ਬੜੀਆਂ ਮੁਬਾਰਕਬਾਦ ਦਿੰਦਾ। ਔਰ ਇੱਕ ਜਿਹੜਾ ਇਹ ਮੈਸੇਜ ਅੱਜ ਇਨ ਬੱਚਿਆਂ ਨੇ ਦਿੱਤਾ ਹੈ ਹਲਕਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਨਸ਼ੇ ਤੋਂ ਮੁਕਤ ਰਿਹਾ ਜਾਵੇ, ਉਹ ਕਿਤੇ ਨਾ ਕਿਤੇ ਇਹ ਪੰਜਾਬ ਸਰਕਾਰ ਦਾ ਵੀ ਯਤਨ ਹੈ ਕਿ ਹਾਂ ਵੀ ਜਿਹੜਾ ਆਉਣ ਵਾਲਾ ਯੂਥ ਹੈ, ਜਿਹੜਾ ਸਾਡਾ ਭਵਿੱਖ ਹੈ, ਉਹਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ ਔਰ ਇਸ ਪਾਸੇ ਲਾਇਆ ਜਾਵੇ। ਇੱਕ ਵਾਰ ਫਿਰ ਮੇਰੀ ਅ, ਮੇਰੇ ਵੱਲੋਂ, ਮੰਤਰੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਹਾਂਜੀ। ਹਾਂਜੀ, ਮੈਂ ਮੁਕੇਸ਼ ਸ਼ਰਮਾ, ਮਸਲ ਹੈਡ ਜਿਮ ਬਮਿਆਲ ਤੋਂ ਓਨਰ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਮੈਰਾਥਨ ਦੌੜ ਕਰਵਾਈ ਹੈ ਸਾਢੇ ਤਿੰਨ ਕਿਲੋਮੀਟਰ, ਜਿਸ 'ਚ ਵੱਧ ਚੜ੍ਹ ਕੇ ਸਟੂਡੈਂਟ ਵੀ ਆਏ, ਬੱਚੇ ਵੀ ਆਏ, ਲੋਕਾਂ ਦਾ ਜੋਸ਼ ਵੀ ਦੇਖਿਆ ਗਿਆ। ਸਾਨੂੰ ਪੰਜਾਬ ਸਰਕਾਰ ਵੱਲੋਂ ਸਮਰਥਨ ਹੋਇਆ, ਸ ਮੰਤਰੀ ਸਾਹਿਬ ਵੱਲੋਂ ਵੀ ਸਪੋਰਟ ਆਈ ਹੈ, ਆਰਮੀ ਵੱਲੋਂ, ਪੰਜਾਬ ਪੁਲਿਸ ਵੱਲੋਂ ਅਤੇ ਬੀਐਸਐਫ ਵੱਲੋਂ। ਸਾਰਿਆਂ ਨੇ ਸਾਨੂੰ ਸਪੋਰਟ ਕੀਤੀ ਹੈ ਅਤੇ ਸਾਡੀ ਹੈਲਪ ਕੀਤੀ ਹੈ ਕਿ ਤੁਸੀਂ ਇਹ ਦੌੜ ਕਰਵਾਓ, ਹਰ ਸਾਲ ਵਧੀਆ ਕਰਕੇ ਕਰਾਓ, ਅਸੀਂ ਤੁਹਾਡੇ ਨਾਲ ਹਾਂ। ਇਸ ਯੂਥ ਨੂੰ ਉਹ ਨਸ਼ਾ ਮੁਕਤ ਕਰਨਾ ਚਾਹੁੰਦੇ ਆ ਪੰਜਾਬ ਨੂੰ। ਉਹਨਾਂ ਨੇ ਨਸ਼ਾ ਮੁਕਤ ਕਰਨ ਦੇ ਚੱਕਰ 'ਚ ਸਾਨੂੰ ਪੂਰਾ ਯੋਗਦਾਨ ਦਿੱਤਾ ਹੈ। ਸਾਡੇ ਅੰਦਰ, ਨੌਜਵਾਨਾਂ ਦੇ ਅੰਦਰ ਪੂਰਾ ਜੋਸ਼ ਆਇਆ ਤਾਂ ਕਿ ਆਹ ਦੌੜ ਜਿਹੜੀ ਅੱਗੇ ਹੋਰ ਵੱਧ ਚੜ੍ਹ ਕੇ ਹੋਏ, ਜਿਹੜੀ ਪੰਜਵੀਂ ਹੋਏਗੀ ਇਸ ਤੋਂ ਵਧੀਆ ਹੋਏਗੀ। ਜੋ ਇਨਾਮ ਪ੍ਰਤੀਯੋਗਿਤਾ ਇਹਨਾਂ ਨੇ ਦਿੱਤੀ ਹੈ, ਸਾਨੂੰ ਨਹੀਂ ਲੱਗਦਾ ਕੋਈ ਵੱਡੀ ਮੈਰਾਥਨ ਵੀ ਦੇਗੀ। ਬਹੁਤ ਜ਼ਿਆਦਾ ਇਨਾਮ ਪ੍ਰਤੀਯੋਗਿਤਾ ਦਿੱਤੀ ਇਹਨਾਂ ਨੇ ਤਾਂ ਕਿ ਬੱਚਿਆਂ 'ਚ ਜੋਸ਼ ਹੋਏ, ਅਗਲੀ ਵਾਰੀ ਵੱਧ ਚੜ੍ਹ ਕੇ ਬੱਚੇ ਆਉਣ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਹ ਦੌੜ ਹੋਏ ਔਰ ਪੰਜਾਬ ਨਸ਼ਾ ਮੁਕਤ ਹੋਏ। ਧੰਨਵਾਦ ਜੀ।